ਸ਼੍ਰੀ ਅਕਾਲ ਬੱਚਿਓ, ਅੱਜ ਆਪਾਂ ਤੁਹਾਡਾ P S T S E ਦੋ ਹਜ਼ਾਰ ਵੀਹ ਵਾਲਾ ਪੇਪਰ ਹੱਲ ਕਰਾਂਗੇ ਬੇਟਾ, ਜਿਹੜਾ ਤੁਹਾਡਾ ਤਿੰਨ ਜਨਵਰੀ ਨੂੰ ਹੋਇਆ। ਉਹਦੇ ਵਿੱਚੋਂ ਪਹਿਲਾਂ ਆਪਾਂ ਸੈਟ ਵਾਲਾ ਪੋਰਸ਼ਨ ਹੱਲ ਕਰਾਂਗੇ। ਸੈਟ ਵਾਲੇ ਪੋਰਸ਼ਨ ਦੇ ਵਿੱਚੋਂ ਆਪਾਂ ਸਾਇੰਸ ਅਤੇ ਮੈਥ ਹੱਲ ਕਰਾਂਗੇ। ਸੈਟ ਵਾਲੇ ਪੋਰਸ਼ਨ ਦੇ ਵਿੱਚ ਤੁਹਾਡੇ ਕੋਲ ਤਿੰਨ ਭਾਗ ਸੀਗੇ, ਸਾਇੰਸ, ਮੈਥ ਔਰ ਸਮਾਜਿਕ ਸਿੱਖਿਆ। ਉਹ ਤਿੰਨੇ ਨੱਬੇ ਨੰਬਰ ਦੇ ਸੀਗੇ ਅਤੇ ਸਮਾਜਿਕ ਸਿੱਖਿਆ ਤੀਹ ਨੰਬਰ ਦੀ ਸੀ, ਬਾਕੀ ਸਾਇੰਸ ਅਤੇ ਮੈਥ ਆ ਜਿਹੜਾ ਉਹ ਸੱਠ ਨੰਬਰ ਦਾ ਸੀਗਾ। ਸਾਇੰਸ ਚਾਲੀ ਨੰਬਰ ਦੀ ਅਤੇ ਵੀਹ ਨੰਬਰ ਆ ਜਿਹੜੇ ਉਹ ਮੈਥ ਦੇ ਸੀਗੇ। ਮੈਨੂੰ ਉਮੀਦ ਆ ਤੁਹਾਡਾ ਇਹ ਪੇਪਰ ਜੋ ਅੱਜ ਹੋਇਆ ਉਹ ਬਹੁਤ ਵਧੀਆ ਹੋਇਆ ਹੋਏਗਾ। ਕਰੀਏ ਸਟਾਰਟ ਬੇਟਾ ਫਸਟ ਸਾਇੰਸ ਦੇ ਕੁਐਸਚਨਾਂ ਤੋਂ। ਫਸਟ ਕੁਐਸਚਨ ਇਕਾਨਵੇਂ ਨੰਬਰ, ਦਿੱਤੀਆਂ ਗਈਆਂ ਵੱਖ-ਵੱਖ ਪ੍ਰਤੀਰੋਧ ਦੀਆਂ ਕੁੰਡਲੀਆਂ ਨੂੰ ਸਰਕਟ ਵਿੱਚ ਕਿਸ ਤਰ੍ਹਾਂ ਜੋੜਿਆ ਜਾਵੇ ਕਿ ਪ੍ਰਾਪਤ ਪ੍ਰਤੀਰੋਧ ਨਿਊਨਤਮ ਹੋਵੇ? ਨਿਊਨਤਮ ਮਤਲਬ ਘੱਟ ਤੋਂ ਘੱਟ ਪ੍ਰਤੀਰੋਧ ਹੋਣਾ ਚਾਹੀਦਾ ਹੈ। ਵੀ ਆਪਾਂ ਕਿਵੇਂ ਜੋੜੀਏ ਵੀ ਘੱਟ ਤੋਂ ਘੱਟ ਉਹਨਾਂ ਦਾ ਜਿਹੜਾ ਤੁੱਲ ਪ੍ਰਤੀਰੋਧ ਬਣੇ ਉਹ ਘੱਟ ਤੋਂ ਘੱਟ ਹੋਵੇ, ਨਿਊਨਤਮ ਹੋਵੇ, ਤਾਂ ਉਸ ਲਈ ਆਪਾਂ ਨੂੰ ਇਹਨਾਂ ਨੂੰ ਸਮਾਂਤਰ ਦੇ ਵਿੱਚ ਜੋੜਨਾ ਪਵੇਗਾ। ਠੀਕ ਹੈ ਬੇਟਾ, ਕਿਉਂਕਿ ਜਦੋਂ ਸਮਾਂਤਰ ਦੇ ਵਿੱਚ ਜੋੜਦੇ ਹਾਂ ਤੁੱਲ ਪ੍ਰਤੀਰੋਧ ਐਵੇਂ ਨਿਕਲਦਾ ਹੁੰਦਾ, ਜੇ ਤਿੰਨ ਨੇ ਇੱਕ ਬਟਾ ਆਰ ਵਨ ਪਲੱਸ ਇੱਕ ਬਟਾ ਆਰ ਟੂ ਪਲੱਸ ਇੱਕ ਬਟਾ ਆਰ ਥ੍ਰੀ, ਇਹ ਨਿਊਨਤਮ ਹੁੰਦਾ। ਠੀਕ ਹੈ, ਅਤੇ ਜੇ ਆਪਾਂ ਲੜੀ 'ਚ ਜੋੜੀਏ ਤਾਂ ਫਿਰ ਉਦੋਂ ਕਿਹਦੇ ਬਰਾਬਰ ਹੁੰਦਾ? ਤਿੰਨਾਂ ਦੇ ਜੋੜ ਦੇ ਬਰਾਬਰ ਹੁੰਦਾ, ਉਦੋਂ ਅਧਿਕਤਮ ਪ੍ਰਤੀਰੋਧ ਹੋ ਹੋ ਜਾਂਦਾ। ਤਾਂ ਨਿਊਨਤਮ ਲਈ ਆਪਾਂ ਕਿਹਦੇ ਵਿੱਚ ਜੋੜਾਂਗੇ ਬੇਟਾ? ਸਮਾਂਤਰ ਦੇ ਵਿੱਚ। ਸਾਈਨ ਆਈ ਬਟਾ ਸਾਈਨ ਆਰ ਦਾ ਸੰਬੰਧ ਕਿਸ ਵਿਗਿਆਨੀ ਨੇ ਦਿੱਤਾ? ਕਿਹਨੇ ਦਿੱਤਾ ਸੀ ਵੀ? ਸਨੈਲ ਨੇ ਦਿੱਤਾ ਸੀ। ਇਹ ਸਨੈਲ ਦਾ ਨਿਯਮ ਵੀ ਬੋਲਦੇ ਨੇ ਵੀ ਅਪਵਰਤਨ ਅੰਕ ਜਾਂ refractive index of a material is equal to sine I ਬਟਾ ਸਾਈਨ ਆਰ। ਮਿਊ ਆ ਜਿਹੜਾ ਉਹ ਅਪਵਰਤਨ ਅੰਕ ਹੁੰਦਾ, ਰਿਫਰੈਕਟਿਵ ਇੰਡੈਕਸ ਹੁੰਦਾ। ਇਹ ਨਿਯਮ ਆ ਜਿਹੜਾ ਉਹ ਸਨੈਲ ਨੇ ਦਿੱਤਾ ਸੀ, ਇਸ ਲਈ ਸਨੈਲ ਇਹਦੇ ਲਈ ਸਹੀ ਆਪਸ਼ਨ ਹੋਣੀ ਸੀ। ਬਾਰਾਂ ਵੋਲਟ ਦੇ ਪੋਟੈਂਸ਼ੀਅਲ ਅੰਤਰ 'ਤੇ ਦੋ ਬਿੰਦੂਆਂ ਦੇ ਵਿਚਕਾਰ ਦੋ ਕੂਲਮ ਦੇ ਚਾਰਜ ਨੂੰ ਲੈ ਜਾਣ ਵਿੱਚ ਕਿੰਨਾ ਸਮਾਂ ਕਿੰਨਾ ਕੰਮ ਕੀਤਾ ਜਾਵੇਗਾ? ਸੋਰੀ, ਕਿੰਨਾ ਕੰਮ ਕੀਤਾ ਜਾਏਗਾ? ਆਪਾਂ ਕੰਮ ਪਤਾ ਕਰਨਾ ਵੀ ਕਿੰਨਾ ਕੰਮ, ਕਾਰਜ ਆਪਾਂ ਨੇ ਪਤਾ ਕਰਨਾ। ਠੀਕ ਹੈ, ਆਪਾਂ ਨੂੰ ਪਤਾ ਵੀ ਪੋਟੈਂਸ਼ੀਅਲ ਅੰਤਰ ਹੈ ਜਿਹੜਾ ਉਹ ਡਬਲਯੂ ਵਟਾ ਚਾਰਜ, ਹੁਣ ਕਾਰਜ ਵਟਾ ਚਾਰਜ ਦੇ ਬਰਾਬਰ ਹੁੰਦਾ। ਇੱਕ ਯੂਨਿਟ ਚਾਰਜ ਨੂੰ ਇੱਕ ਬਿੰਦੂ ਤੋਂ ਦੂਜੇ ਬਿੰਦੂ ਤੱਕ ਲੈ ਕੇ ਆਉਣ ਲਈ ਕੀਤਾ ਗਿਆ ਕੰਮ ਆਪਾਂ ਕੀ ਬੋਲਦੇ ਹਾਂ ਉਹਨੂੰ? ਪੋਟੈਂਸ਼ੀਅਲ ਅੰਤਰ। ਠੀਕ ਹੈ, ਇੱਕ ਬਿੰਦੂ ਤੋਂ ਦੂਜੇ ਤੱਕ ਲੈ ਕੇ ਆਉਣ ਲਈ ਜਿਹੜਾ ਆਪਾਂ ਕੰਮ ਕਰਦੇ ਹਾਂ ਉਹਨੂੰ ਪੋਟੈਂਸ਼ੀਅਲ ਅੰਤਰ ਬੋਲਦੇ ਹਾਂ। ਆਪਾਂ ਨੇ ਵਰਕ ਡਨ ਪਤਾ ਕਰਨਾ, ਮਤਲਬ ਕਾਰਜ ਪਤਾ ਕਰਨਾ, ਉਹ ਹੋ ਜਾਊਗਾ ਵੀ ਕਿਊ ਦੇ। ਵੀ ਆਪਾਂ ਨੂੰ ਬਾਰਾਂ ਵੋਲਟ ਦਿੱਤਾ, ਕਿਊ ਆਪਾਂ ਨੂੰ ਚਾਰਜ ਦੋ ਕੂਲਮ ਦਿੱਤਾ, ਤਾਂ ਬਾਰਾਂ ਦੂਣੀ ਚੌਵੀ ਜੂਲ ਇਹਦੇ ਲਈ ਕੰਮ ਆ ਜਿਹੜਾ ਉਹ ਕੀਤਾ ਜਾਏਗਾ। ਇਹਦੇ ਲਈ ਤੀਜੀ ਆਪਸ਼ਨ ਸਹੀ ਚੱਲੇਗੀ, ਸਹੀ ਹੋਏਗੀ, ਚੌਵੀ ਜੂਲ। ਕਿਸ ਦੇਸ਼ ਨੂੰ ਹਵਾਵਾਂ ਦਾ ਦੇਸ਼ ਕਿਹਾ ਜਾਂਦਾ ਹੈ? ਕਿਸ ਦੇਸ਼ ਨੂੰ ਕਿਹਾ ਜਾਂਦਾ ਬੇਟਾ? ਡੈਨਮਾਰਕ। ਜੇਕਰ ਲੈਂਜ ਦੀ ਸ਼ਕਤੀ ਮਾਈਨਸ ਪੰਜ ਡੈਪਟਰ ਹੈ ਤਾਂ ਇਸ ਦੀ ਫੋਕਸ ਦੂਰੀ ਪਤਾ ਕਰੋ। ਲੈਂਜ ਦੀ ਸ਼ਕਤੀ ਫੋਕਸ ਦੂਰੀ ਦਾ ਉਲਟ ਹੁੰਦੀ ਹੈ। ਜੇ ਆਪਾਂ ਫੋਕਸ ਦੂਰੀ ਕੱਢਣੀ ਹੋਵੇ ਤਾਂ ਆਪਾਂ ਲੈਂਜ ਦੀ ਸ਼ਕਤੀ ਦਾ ਉਲਟ ਕਰ ਦਾਂਗੇ, ਇੱਕ ਬਟਾ ਪੀ, ਮਤਲਬ ਮਾਈਨਸ ਇੱਕ ਬਟਾ ਪੰਜ, ਇੰਨੀ ਆ ਜੂਗੀ ਮਾਈਨਸ ਇੱਕ ਬਟਾ ਪੰਜ ਮੀਟਰ। ਜੇ ਹੁਣ ਆਪਾਂ ਇਹਨੂੰ ਸੈਂਟੀਮੀਟਰ 'ਚ ਕਰ ਲਈਏ, ਇੱਕ ਮੀਟਰ ਦੇ ਵਿੱਚ ਸੌ ਸੈਂਟੀਮੀਟਰ ਹੁੰਦੇ ਆ, ਤਾਂ ਸੌ ਬਟਾ ਮਾਈਨਸ ਪੰਜ, ਵੀਹ ਪੰਜ ਸੌ, ਮਤਲਬ ਮਾਈਨਸ ਵੀਹ ਸੈਂਟੀਮੀਟਰ ਫੋਕਸ ਦੂਰੀ ਉਹਦੀ ਹੋਏਗੀ। ਠੀਕ ਹੈ ਬੇਟਾ, ਦੂਜੀ ਆਪਸ਼ਨ ਇਹਦੇ ਲਈ ਸਹੀ ਬਣੇਗੀ। ਓਮ ਦੇ ਨਿਯਮ ਅਨੁਸਾਰ ਹੈ। ਓਮ ਦਾ ਨਿਯਮ ਕੀ ਕਹਿੰਦਾ ਵੀ V is directly proportional to I। Potential ਅੰਤਰ ਬਿਜਲੀ ਧਾਰਾ ਦੇ ਸਿੱਧਾ ਅਨੁਪਾਤੀ ਹੁੰਦਾ। ਅੱਗੇ ਉਸ ਤੋਂ ਬਾਅਦ ਆਪਾਂ ਲਿਖਦੇ ਹੁੰਦੇ ਹਾਂ V is equal to I R, R ਦਾ ਮਤਲਬ ਪ੍ਰਤੀਰੋਧ, ਜਾਂ ਇੱਥੋਂ ਆਪਾਂ ਲਿਖ ਸਕਦੇ ਹਾਂ R is equal to V upon I। ਕਿਹੜੀ ਆਪਸ਼ਨ ਸਹੀ ਹੈ ਬੇਟਾ? ਦੂਜੀ ਆਪਸ਼ਨ। ਕਿਸੇ ਚਾਲਕ ਵਿੱਚੋਂ ਬਿਜਲੀ ਧਾਰਾ ਲੰਘਾਉਣ 'ਤੇ ਪੈਦਾ ਹੋਏ ਚੁੰਬਕੀ ਖੇਤਰ ਦੀ ਦਿਸ਼ਾ ਪਤਾ ਦਿਸ਼ਾ ਕਿਸ ਨਿਯਮ ਨਾਲ ਪਤਾ ਕੀਤੀ ਜਾਂਦੀ ਹੈ? ਮੈਕਸਵੈਲ ਦਾ ਸੱਜਾ ਹੱਥ ਨਿਯਮ। ਸੱਜਾ ਹੱਥ ਨਿਯਮ ਦੇਖੋ ਇੱਥੇ ਹੈ ਨਹੀਂ ਹੈ ਕੋਈ ਵੀ ਆਪਸ਼ਨਾਂ ਦੇ ਵਿੱਚ, ਇਹਦੇ ਲਈ ਸੱਜਾ ਹੱਥ ਨਿਯਮ ਆਉਣਾ ਸੀ। ਮੈਕਸਵੈਲ ਦਾ ਸੱਜਾ ਹੱਥ ਨਿਯਮ, ਇੱਥੇ ਸਾਰੀਆਂ ਆਪਸ਼ਨਾਂ ਗਲਤ ਨੇ। ਠੀਕ ਹੈ ਬੇਟਾ, ਲਈ ਸੱਜਾ ਹੱਥ ਨਿਯਮ ਆਏਗਾ ਸਹੀ ਆਪਸ਼ਨ। ਦ੍ਰਿਸ਼ਟੀ ਦੋਸ਼ ਕਿਹੜੀਆਂ ਕਿਹੜਾ ਦ੍ਰਿਸ਼ਟੀ ਦੋਸ਼ ਹੈ ਜਿਹੜਾ ਐਨਕਾਂ ਨਾਲ ਠੀਕ ਨਹੀਂ ਕੀਤਾ ਜਾ ਸਕਦਾ? ਕਿਹੜਾ ਨਹੀਂ ਕੀਤਾ ਜਾ ਸਕਦਾ ਬੇਟਾ? ਮੋਤੀਆਬਿੰਦ ਐਨਕਾਂ ਨਾਲ ਠੀਕ ਨਹੀਂ ਕੀਤਾ ਜਾ ਸਕਦਾ, ਇਹਦੇ ਲਈ ਸਰਜਰੀ ਜਾਂ ਆਪਰੇਸ਼ਨ ਕਰਨਾ ਪੈਂਦਾ ਹੈ। ਇੱਕ ਆਦਮੀ ਸਖਤ ਦੀਵਾਰ ਨੂੰ ਪੰਜ ਸੌ ਨਿਊਟਨ ਬਲ ਨਾਲ ਦਬਾ ਰਿਹਾ ਹੈ, ਦੱਸੋ ਉਸ ਆਦਮੀ ਨੇ ਕਿੰਨਾ ਕਾਰਜ ਕੀਤਾ? ਕਿੰਨਾ ਕਾਰਜ ਕੀਤਾ ਬੇਟਾ? ਜ਼ੀਰੋ ਜੂਲ। ਉਹਨੇ ਕੋਈ ਕੰਮ ਨਹੀਂ ਕੀਤਾ, ਕਿਉਂਕਿ ਵਰਕ ਡਨ ਬਰਾਬਰ ਬਲ ਗੁਣਾ ਵਿਸਥਾਪਨ ਹੁੰਦਾ, ਫੋਰਸ ਇਨਟੂ ਡਿਸਪਲੇਸਮੈਂਟ। ਫੋਰਸ ਤਾਂ ਉਹਨੇ ਕੀਤੀ, ਫੋਰਸ ਤਾਂ ਲਾਇਆ ਉਹਨੇ, ਪਰ ਡਿਸਪਲੇਸਮੈਂਟ ਨਹੀਂ ਹੋਇਆ। ਉਹਨੇ ਕੰਧ ਨੂੰ ਪਰਾਂ ਨਹੀਂ ਧੱਕ ਸਕਿਆ, ਉਹ ਕੰਧ ਤਾਂ ਉੱਥੇ ਹੀ ਖੜ੍ਹੀ ਹੈ। ਠੀਕ ਹੈ, ਸਖਤ ਆ ਨਾ ਕੰਧ, ਕੰਧ ਉੱਥੇ ਹੀ ਖੜ੍ਹੀ ਰਹੇਗੀ। ਤਾਂ ਐਸ ਜ਼ੀਰੋ ਹੋ ਜਾਏਗਾ, ਤਾਂ ਡਬਲਯੂ ਵੀ ਫਿਰ ਐਫ ਗੁਣਾ ਜ਼ੀਰੋ, ਮਤਲਬ ਜ਼ੀਰੋ ਹੋ ਜਾਏਗਾ। ਠੀਕ ਹੈ, ਕਾਰਜ ਆ ਉਹਦਾ ਕਿੰਨਾ ਕੀਤਾ ਉਹਨੇ? ਜ਼ੀਰੋ ਜੂਲ। ਇੱਕ ਬਿਜਲੀ ਇੱਕ ਬਲਬ ਦੇ ਤੰਤੂ ਵਿੱਚੋਂ ਜ਼ੀਰੋ ਪੁਆਇੰਟ ਪੰਜ ਐਂਪੀਅਰ ਬਿਜਲੀ ਧਾਰਾ ਪੰਜ ਮਿੰਟ ਤੱਕ ਪ੍ਰਵਾਹਿਤ ਹੁੰਦੀ ਹੈ। ਬਿਜਲੀ ਸਰਕਟ ਵਿੱਚੋਂ ਲੰਘੇ ਚਾਰਜ ਦੀ ਮਾਤਰਾ ਗਿਆਤ ਕਰੋ। ਆਪਾਂ ਨੂੰ ਪਤਾ ਹੈ ਬਿਜਲੀ ਧਾਰਾ ਆਈ ਬਰਾਬਰ ਚਾਰਜ ਵਟਾ ਸਮਾਂ ਹੁੰਦੀ ਹੈ, ਆਈ ਬਰਾਬਰ ਕਿਊ ਵਟਾ ਟੀ ਹੁੰਦੀ ਹੈ। ਜਾਂ ਆਪਾਂ ਕਹੀਏ ਕਿਊ ਬਰਾਬਰ ਆਈ ਗੁਣਾ ਟੀ ਹੋ ਜਾਏਗੀ ਇੱਥੋਂ। ਹੁਣ ਆਪਾਂ ਚਾਰਜ ਹੀ ਪਤਾ ਕਰਨਾ, ਕਿਊ ਦਾ ਮਤਲਬ ਚਾਰਜ, ਆਈ ਦਾ ਮਤਲਬ ਬਿਜਲੀ ਧਾਰਾ ਜਾਂ ਕਰੰਟ, ਟੀ ਦਾ ਮਤਲਬ ਸਮਾਂ। ਤਾਂ ਕਿਊ ਕਿਹਦੇ ਬਰਾਬਰ ਹੋ ਜਾਏਗਾ ਬੇਟਾ? ਆਈ ਕਿੰਨੀ ਆਪਣੇ ਕੋਲ? ਜ਼ੀਰੋ ਪੁਆਇੰਟ ਪੰਜ ਐਂਪੀਅਰ, ਟੀ ਆਪਣੇ ਕੋਲੇ ਪੰਜ ਮਿੰਟ, ਮਤਲਬ ਪੰਜ ਵਟਾ ਸੌਰੀ, ਪੰਜ ਬਟਾ ਨਹੀਂ, ਗੁਣਾ ਕਰਾਂਗੇ ਸੈਕਿੰਡਾਂ ਦੇ ਵਿੱਚ ਬਦਲਣ ਲਈ, ਕਿਉਂਕਿ ਜਿਹੜੀ ਐਸ I unit ਆ ਉਹ ਸਮੇਂ ਦੀ, ਉਹ ਸੈਕਿੰਡ ਹੈ। ਤਾਂ ਕਿੰਨਾ ਬਣ ਜੂਗਾ? ਪੁਆਇੰਟ ਪੰਜ ਨੂੰ ਲਿਖੂੰਗਾ ਪੰਜ ਬਟਾ ਦਸ ਗੁਣਾ ਪੰਜ ਗੁਣਾ ਸੱਠ, ਜ਼ੀਰੋ ਨਾਲ ਜ਼ੀਰੋ ਕੱਟੀ ਜਾਏਗੀ, ਪੰਜ ਪੰਜ ਪੱਚੀ, ਪੱਚੀ ਸੀਗਾ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਕੂਲਮ ਚਾਰਜ ਇਹਦੇ ਵਿੱਚੋਂ ਲੰਘੇਗਾ। ਠੀਕ ਹੈ ਬੇਟਾ, ਆਹ ਫਾਰਮੂਲਾ ਲਾਇਆ Q is equal to I T। ਕਿੰਨਾ ਆਏਗਾ ਸਹੀ ਆਨਸਰ ਇਹਦੇ ਲਈ? ਇੱਕ ਸੌ ਪੰਜਾਹ ਕੂਲਮ। ਅੱਖ ਦਾ ਰੰਗ ਕਿਸ ਦੇ ਰੰਗ 'ਤੇ ਨਿਰਭਰ ਕਰਦਾ ਹੈ? ਆਇਰਸ। ਅੱਖ ਦਾ ਜਿਹੜਾ ਆਇਰਸ ਭਾਗ ਹੈ, ਉਹ ਅੱਖ ਨੂੰ ਰੰਗ ਪ੍ਰਦਾਨ ਕਰਦਾ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਰਗੜ ਰਾਹੀਂ ਆਸਾਨੀ ਨਾਲ ਚਾਰਜ ਨਹੀਂ ਕੀਤਾ ਜਾ ਸਕਦਾ? ਤਾਂਬੇ ਦੀ ਛੜ ਨੂੰ ਰਗੜ ਨਾਲ ਚਾਰਜ ਨਹੀਂ ਕੀਤਾ ਜਾ ਸਕਦਾ, ਠੀਕ ਹੈ ਬੇਟਾ, ਕਿਉਂਕਿ ਇਹ ਗੁੱਡ ਕੰਡਕਟਰ ਹੈ। ਘਰੇਲੂ ਪਰਿਪਥ ਵਿੱਚ ਪਰਿਪਥ ਵਿੱਚ ਉਪਯੋਗ ਕੀਤੀ ਜਾਣ ਵਾਲੀ ਉਦਾਸੀਨ ਤਾਰ ਦਾ ਰੰਗ ਕਿਹੜਾ ਹੁੰਦਾ? ਜਿਹੜੀ ਆਪਾਂ ਘਰੇਲੂ ਪਰਿਪਥ ਦੇ ਵਿੱਚ ਉਪਯੋਗ ਕੀਤੀ ਜਾਂਦੀ ਹੈ ਉਦਾਸੀਨ ਤਾਰ, ਉਹਦਾ ਰੰਗ ਕਿਹੜਾ ਹੁੰਦਾ ਬੇਟਾ? ਕਾਲਾ ਹੁੰਦਾ। ਜਿਹੜੀ ਲਾਈਵ ਤਾਰ ਹੁੰਦੀ ਆ, ਉਹਦਾ ਰੰਗ ਲਾਲ ਹੁੰਦਾ। ਜਿਹੜੀ ਅਰਥ ਵਾਲੀ ਹੁੰਦੀ ਆ, ਉਹਦਾ ਰੰਗ ਹਰਾ ਹੁੰਦਾ। ਐਫ ਨੈਗੇਟਿਵ ਆਇਨ ਦੇ ਸਭ ਤੋਂ ਬਾਹਰੀ ਸ਼ੈੱਲ ਵਿੱਚ ਇਲੈਕਟ੍ਰੋਨਾਂ ਦੀ ਸੰਖਿਆ ਕਿੰਨੀ ਹੁੰਦੀ ਹੈ? ਅੱਠ ਹੁੰਦੀ ਹੈ, ਠੀਕ ਹੈ। ਐਫ ਫਲੋਰੀਨ ਪਰਮਾਣੂ ਸੰਖਿਆ ਕਿੰਨੀ ਹੁੰਦੀ ਹੈ ਇਹਦੀ? ਨੌ। ਐਫ ਨੈਗੇਟਿਵ ਮਾਈਨਸ ਇੱਕ, ਮਤਲਬ ਇੱਕ ਇਲੈਕਟ੍ਰੋਨ ਇਹਨੇ ਹੋਰ ਲੈ ਲਿਆ, ਮਤਲਬ ਕਿੰਨੇ ਹੋ ਗਏ ਹੁਣ ਇਲੈਕਟ੍ਰੋਨ? ਦਸ। ਜੇ ਆਪਾਂ ਇਹਦੀ ਇਲੈਕਟ੍ਰੋਨ ਦੀ ਤਰਤੀਬ ਲਿਖੀਏ, ਕਿਵੇਂ ਲਿਖਾਂਗੇ? ਦੋ, ਅੱਠ। ਤਾਂ ਬਾਹਰੀ ਸ਼ੈੱਲ ਵਿੱਚ ਕਿੰਨੇ ਇਲੈਕਟ੍ਰੋਨ ਨੇ? ਅੱਠ ਇਲੈਕਟ੍ਰੋਨ ਨੇ। ਆਧੁਨਿਕ ਆਵਰਤੀ ਸਾਰਣੀ ਵਿੱਚ ਗਰੁੱਪ ਵਿੱਚ ਨਿਮਨਲਿਖਤ ਵਿੱਚੋਂ ਕੀ ਨਹੀਂ ਬਦਲਦਾ? ਗਰੁੱਪ ਦੇ ਵਿੱਚ ਕਿਹੜਾ ਨਹੀਂ ਬਦਲਦਾ ਬੇਟਾ? ਸੰਯੋਜਕ ਇਲੈਕਟ੍ਰੋਨਾਂ ਦੀ ਸੰਖਿਆ ਜਿਹੜੀ ਉਹ ਗਰੁੱਪ ਦੇ ਵਿੱਚ ਨਹੀਂ ਬਦਲੂਗੀ। ਬਾਕੀ ਧਾਤਵੀ ਗੁਣ ਇਹ ਸਾਰੇ ਬਦਲ ਜਾਣਗੇ, ਪਰਮਾਣੂ ਅਰਧਵਿਆਸ ਸ਼ੈੱਲਾਂ ਦੀ ਗਿਣਤੀ ਵੀ ਵਧੇਗੀ, ਬਦਲ ਜੇਗੀ। ਅਲਕਾਈਨ ਸਮਜਾਤੀ ਲੜੀ ਦਾ ਦੂਸਰਾ ਮੈਂਬਰ ਕਿਹੜਾ ਹੈ? ਪਹਿਲਾ ਮੈਂਬਰ ਤਾਂ ਕਿਹੜਾ ਵੀ? ਮਿਥਾਈਨ। ਉਦੋਂ ਬਾਅਦ ਕਿਹੜਾ ਮੈਂਬਰ ਹੈ? ਪ੍ਰੋਪਾਈਨ, ਸੀ ਥ੍ਰੀ ਐਚ ਫੋਰ। ਜਦੋਂ ਜ਼ਿੰਕ ਪਤਲੇ ਐਨ ਓ ਐਚ ਨਾਲ ਕਿਰਿਆ ਕਰਦਾ, ਸੋਡੀਅਮ ਹਾਈਡਰੋਕਸਾਈਡ ਨਾਲ ਕਿਰਿਆ ਕਰਦਾ, ਤਾਂ ਬਣਨ ਵਾਲੇ ਉਤਪਾਦ ਕੀ ਹਨ? ਜ਼ਿੰਕ ਪਤਲੇ ਸੋਡੀਅਮ ਹਾਈਡਰੋਕਸਾਈਡ ਨਾਲ ਕਿਰਿਆ ਕਰਦਾ ਤਾਂ ਕੀ ਬਣਦਾ ਬੇਟਾ? ਇੱਕ ਤਾਂ ਸੋਡੀਅਮ ਦਾ ਸਾਲਟ ਬਣਦਾ, ਇਹਨੂੰ ਆਪਾਂ ਸੋਡੀਅਮ ਜ਼ਿੰਕੇਟ ਵੀ ਬੋਲ ਦਿੰਦੇ ਹਾਂ, ਠੀਕ ਹੈ। ਇੱਕ ਹਾਈਡਰੋਜਨ ਗੈਸ ਪੈਦਾ ਹੁੰਦੀ ਹੈ, ਠੀਕ ਹੈ। ਇਹ ਬਣਦੇ ਨੇ, ਇਹਦੇ ਵਿੱਚ ਇਹ ਬਣ ਜਾਂਦਾ ਸੋਡੀਅਮ ਜ਼ਿੰਕੇਟ ਅਤੇ ਹਾਈਡਰੋਜਨ ਗੈਸ ਪੈਦਾ ਹੁੰਦੀ ਹੈ। ਤੀਜੀ ਆਪਸ਼ਨ ਇਹਦੇ ਲਈ ਸਹੀ ਬਣੇਗੀ। ਜਿਪਸਮ ਦਾ ਰਸਾਇਣਿਕ ਸੂਤਰ ਹੈ, ਕਾਫੀ ਇੰਪੋਰਟੈਂਟ ਸੀ ਇਹ, ਕੀ ਹੈ ਵੀ ਆਪਣਾ ਵੀਡੀਓ 'ਚ ਵੀ ਡਿਸਕਸ ਵੀ ਕੀਤਾ। Calcium sulphate, two hydrated water molecule ਨਾਲ ਹੁੰਦੇ ਨੇ, ਕੈਲਸ਼ੀਅਮ ਦਾ ਸਲਫੇਟ ਟੂ ਐਚ ਟੂ ਓ। ਇੱਕ ਤੱਤ ਜਿਸ ਦਾ ਪਰਮਾਣੂ ਅੰਕ ਅੱਠ ਹੈ, ਉਸ ਦਾ ਗਰੁੱਪ ਨੰਬਰ ਅਤੇ ਪੀਰੀਅਡ ਨੰਬਰ ਕੀ ਹੋਏਗਾ? ਆਕਸੀਜਨ। ਪਰਮਾਣੂ ਅੰਕ ਅੱਠ ਕਿਹਦਾ ਵੀ? ਆਕਸੀਜਨ ਦਾ।
ਆਕਸੀਜਨ ਦਾ ਪਰਮਾਣੂ ਅੰਕ ਅੱਠ ਹੈ, ਉਹਨੂੰ ਕਿਵੇਂ ਲਿਖਾਂਗੇ? ਦੋ ਛੇ। ਹੁਣ ਦੋ ਛੇ, ਦੋ ਛੇ ਦਾ ਮਤਲਬ ਕੀ ਹੈ ਵੀ ਬਾਹਰੀ ਸ਼ੈਲ ਦੇ ਵਿੱਚ ਕਿੰਨੇ ਇਲੈਕਟ੍ਰੋਨ ਨੇ, ਉਹ ਉਹਦਾ ਕੀ ਹੋਊਗਾ? ਕੀ ਹੋਊਗਾ ਵੀ ਬਾਹਰੀ ਸ਼ੈਲ ਦੇ ਵਿੱਚ ਜਿੰਨੇ ਇਲੈਕਟ੍ਰੋਨ ਨੇ ਉਹ ਕੀ ਹੋਊਗਾ? ਉਹਦਾ ਗਰੁੱਪ। ਜਿੰਨੇ ਇਲੈਕਟ੍ਰੋਨ ਨੇ ਬਾਹਰੀ ਸ਼ੈਲ ਦੇ ਵਿੱਚ ਉਹ ਉਹਦਾ ਕੀ ਹੋਊਗਾ? ਗਰੁੱਪ ਹੋਊਗਾ। ਤੇ ਕਿੰਨੇ ਨੰਬਰ ਆਫ ਸ਼ੈਲ ਨੇ, ਉਹ ਕੀ ਹੋਊਗਾ? ਉਹਦਾ ਪੀਰੀਅਡ। ਠੀਕ ਹੈ, ਦੇਖੋ ਵੀ ਤਾਂ ਉਹਦਾ ਗਰੁੱਪ ਨੰਬਰ ਤੇ ਪੀਰੀਅਡ ਨੰਬਰ ਕ੍ਰਮਵਾਰ। ਗਰੁੱਪ ਨੰਬਰ ਤਾਂ ਕੀ ਕੀ ਗਰੁੱਪ ਨੰਬਰ ਕਿਹੜਾ ਹੋਊਗਾ ਬੇਟਾ ਉਹਦਾ? ਛੇ। ਤੇ ਪੀਰੀਅਡ ਕਿਹੜਾ ਹੋਊਗਾ? ਦੂਜਾ। ਪੀਰੀਅਡ ਤਾਂ ਉਹਦਾ ਦੂਜਾ ਹੋਊਗਾ ਤੇ ਗਰੁੱਪ ਨੰਬਰ ਕੀ ਹੋਊਗਾ ਉਹਦਾ? ਛੇ ਹੋਊਗਾ। ਐਕੁਆ ਰਜੀਆ ਮਿਸ਼ਰਣ ਹੈ। ਐਕੁਆ ਰਜੀਆ ਕਿਹੜਾ ਮਿਸ਼ਰਣ ਹੁੰਦਾ? ਤਿੰਨ ਰੇਸ਼ੋ ਇੱਕ ਹੁੰਦਾ, ਤਿੰਨ ਹਿੱਸੇ ਐਚ ਸੀ ਐਲ ਹੁੰਦਾ ਤੇ ਇੱਕ ਹਿੱਸਾ ਨਾਈਟ੍ਰਿਕ ਐਸਿਡ ਦਾ ਹੁੰਦਾ, ਤੇ ਦੋਨੋਂ ਕਿਹੜੇ ਹੁੰਦੇ ਨੇ? ਸੰਘਣੇ ਹੁੰਦੇ ਨੇ, ਮਤਲਬ ਕੰਸਨਟਰੇਟਡ ਹੁੰਦੇ ਨੇ। ਇਹ ਆਪਾਂ ਆਪਣੀ ਵੀਡੀਓ 'ਚ ਵੀ ਕੀਤਾ। ਐਕੁਆ ਰਜੀਆ ਤਿੰਨ ਹਿੱਸੇ ਐਚ ਸੀ ਐਲ ਤੇ ਇੱਕ ਹਿੱਸਾ H N O three nitric acid ਦਾ, ਦੂਜੀ ਆਪਸ਼ਨ ਸਹੀ ਬਣੇਗੀ। ਰਾਦਰਫੋਰਡ ਦੇ ਅਲਫਾ ਕਣ ਖੰਡਰਾਓ ਪ੍ਰਯੋਗ ਦੇ ਨਤੀਜੇ ਵਜੋਂ ਕਿਸ ਦੀ ਖੋਜ ਹੋਈ ਸੀ? ਪਰਮਾਣੂ ਵਿੱਚ ਕੇਂਦਰਕ ਦੀ ਖੋਜ ਹੋਈ ਸੀ, ਨਿਊਕਲੀਅਸ ਦੀ ਖੋਜ ਇਹਦੇ ਵਿੱਚ ਹੋਈ ਸੀ। ਬਕਮਿੰਸਟਰ ਫਲੋਰੀਨ ਭਿੰਨ ਰੂਪ ਹੈ। ਕਿਹਦਾ ਰੂਪ ਹੈ ਵੀ? ਕਾਰਬਨ ਦਾ। ਕਿੰਨੇ ਕਾਰਬਨ ਲੱਗੇ ਹੁੰਦੇ ਆ ਇਹਦੇ ਵਿੱਚ? ਸੱਠ, ਸੱਠ ਕਾਰਬਨ ਲੱਗੇ ਹੁੰਦੇ। ਅਗਲਾ, ਸਾਬਣ ਦੇ ਅਣੂ ਵਿੱਚ ਕੀ ਹੁੰਦਾ ਹੈ? ਜਲ ਸਨੇਹੀ ਸਿਰਾ ਹੁੰਦਾ, ਇੱਕ ਜਲ ਵਿਰੋਧੀ ਪੂੰਛ ਹੁੰਦੀ ਆ। ਪਹਿਲੀ ਆਪਸ਼ਨ ਇਹਦੇ ਲਈ ਸਹੀ ਹੋਊਗੀ। ਹੇਠ ਲਿਖਿਆਂ ਵਿੱਚੋਂ ਕਿਹੜੀ ਧਾਤ ਐਮਫੋਟਾਇਰਿਕ ਆਕਸਾਈਡ ਬਣਾਉਂਦੀ ਹੈ? ਕਿਹੜੀ ਬਣਾਉਂਦੀ ਹੈ ਬੇਟਾ? ਐਲੂਮੀਨੀਅਮ ਐਮਫੋਟਾਇਰਿਕ ਆਕਸਾਈਡ ਬਣਾਉਂਦੀ ਹੈ। ਸਟੇਨਲੈਸ ਸਟੀਲ ਵਿੱਚ ਆਇਰਨ ਵਿੱਚ ਡੈਸ਼ ਮਿਲਾਇਆ ਜਾਂਦਾ। ਕਿਹੜੇ ਮਿਲਾਏ ਜਾਂਦੇ? ਨਿਕਲ, ਕ੍ਰੋਮੀਅਮ ਤੇ ਆਇਰਨ ਮਿਲ ਕੇ ਇਹ ਸਟੇਨਲੈਸ ਸਟੀਲ ਦਾ ਨਿਰਮਾਣ ਕਰਦੇ ਹਨ। ਐਲਡੀਹਾਈਡ ਦਾ ਕਿਰਿਆਤਮਕ ਗਰੁੱਪ ਕਿਹੜਾ ਵੀ? ਐਲਡੀਹਾਈਡ ਦਾ ਕਿਰਿਆਤਮਕ ਗਰੁੱਪ ਸੀ ਐਚ ਓ। ਹੇਠ ਲਿਖਿਆਂ ਵਿੱਚੋਂ ਕਿਸ ਵਿੱਚ ਪੱਤਿਆਂ ਵਿੱਚ ਕਾਇਕ ਪ੍ਰਜਨਨ ਹੁੰਦਾ ਹੈ? ਬ੍ਰਾਇਓਫਾਈਲਮ ਦੇ ਵਿੱਚ। ਇਸਤਰੀ ਕੇਸਰ ਵਿੱਚ ਕੀ ਹੁੰਦਾ? ਕੀ ਹੁੰਦਾ ਬੇਟਾ? ਇਹ ਤਾਂ ਸਭ ਨੂੰ ਆਉਂਦਾ ਹੋਣਾ। ਸਟਿਗਮਾ, ਸਟਾਈਲ ਤੇ ਅੰਡਕੋਸ਼। ਪ੍ਰਤੀਵਰਤੀ ਕਿਰਿਆ ਡੈਸ਼ ਦੁਆਰਾ ਕੰਟਰੋਲ ਹੁੰਦੀ ਹੈ। ਸੁਖਮਨਾ ਨਾੜੀ ਦੁਆਰਾ ਕੰਟਰੋਲ ਹੁੰਦੀ ਹੈ। ਐਨੀਲੀਡਾ ਵਿੱਚ ਫੋਕਟ ਪਦਾਰਥਾਂ ਨੂੰ ਬਾਹਰ ਕੱਢਣ ਵਾਲੇ ਅੰਗ ਹਨ। ਕਿਹੜੇ ਨੇ ਵੀ? ਨੈਫਰੀਡੀਆ। ਦਿਮਾਗ ਦਾ ਕਿਹੜਾ ਭਾਗ ਸਰੀਰ ਦੇ ਸੰਤੁਲਨ ਲਈ ਉੱਤਰਦਾਈ ਹੈ? ਸੈਰੀਬਲਮ ਸਰੀਰ ਦੇ ਸੰਤੁਲਨ ਲਈ ਉੱਤਰਦਾਈ ਹੈ, ਜਿਹਦੇ ਥਰੂ ਆਪਾਂ ਸਾਈਕਲ ਨੂੰ ਸਿੱਧਾ ਚਲਾਉਣਾ ਜਾਂ ਸਿੱਧੀ ਰੇਖਾ 'ਤੇ ਚੱਲਣਾ, ਇਹ ਦਿਮਾਗ ਦੇ ਸੈਰੀਬਲਮ ਦੁਆਰਾ ਕੰਟਰੋਲ ਕੀਤੇ ਜਾਂਦੇ ਹਨ। ਐਫ ਟੂ ਪੀੜ੍ਹੀ ਵਿੱਚ ਜੀਨੋਟਾਈਪ ਕਿਸ ਅਨੁਪਾਤ ਵਿੱਚ ਹੋਏਗਾ? ਕਿਸ ਅਨੁਪਾਤ ਵਿੱਚ ਹੋਏਗਾ ਵੀ? ਤਿੰਨ ਰੇਸ਼ੋ ਇੱਕ, ਤਿੰਨ ਅਨੁਪਾਤ ਇੱਕ ਦੇ ਵਿੱਚ। ਲਿੰਗੀ ਕਿਰਿਆ ਦੌਰਾਨ ਸੰਚਾਰਨ ਰੋਗ ਸੈਫਲਿਸ ਕਿਸ ਦੁਆਰਾ ਹੁੰਦਾ ਹੈ? ਕਿਸ ਦੁਆਰਾ ਹੁੰਦਾ ਬੇਟਾ? ਇਹ ਬੈਕਟੀਰੀਆ ਦੁਆਰਾ ਫੈਲਾਇਆ ਜਾਂਦਾ। ਮਟਰ ਵਿੱਚ ਕਿਹੜਾ ਅਪ੍ਰਭਾਵੀ ਲੱਛਣ ਪਾਇਆ ਜਾਂਦਾ ਹੈ? ਪੀਲੇ ਰੰਗ ਦੇ ਬੀਜ। ਪਲਾਸੈਂਟਾ ਜਾਂ ਔਲ ਕਿੱਥੇ ਜੁੜੀ ਹੁੰਦੀ ਹੈ? ਇਹ ਵੀ ਆਪਣੇ ਜੀਵ ਪ੍ਰਜਨਨ ਕਿਵੇਂ ਕਰਦੇ ਨੇ, ਉਹਦੇ ਵਿੱਚ ਹੀ ਹੈ, ਬੱਚੇਦਾਨੀ ਵਿੱਚ ਜਾ ਕੇ ਨਾਲ ਜੁੜੀ ਹੁੰਦੀ ਹੈ। ਜਿਬਰੇਲਿਨ ਦੇ ਕਾਰਨ ਹੁੰਦਾ ਹੈ ਤਣੇ ਵਿੱਚ ਵਾਧਾ। ਆਕਸੀਜਨ ਆ ਜਿਹੜਾ ਕਰੂੰਬਲਾਂ ਦੇ ਵਿੱਚ ਵਾਧੇ ਲਈ ਜ਼ਿੰਮੇਵਾਰ ਹੈ ਅਤੇ ਜਿਬਰੇਲਿਨ ਤਣੇ ਦੇ ਵਿੱਚ ਵਾਧੇ ਲਈ ਜ਼ਿੰਮੇਵਾਰ ਹੈ। ਡੈਸ਼ ਨੂੰ ਸੈੱਲ ਦਾ ਸ਼ਕਤੀ ਘਰ ਵੀ ਕਿਹਾ ਜਾਂਦਾ ਹੈ। ਮਾਈਟੋਕੌਂਡਰੀਆ ਨੂੰ ਸੈੱਲ ਦਾ ਸ਼ਕਤੀ ਘਰ ਕਿਹਾ ਜਾਂਦਾ। ਲਿੰਗੀ ਜਨਨ ਵਿਖੰਡਨ ਦੁਆਰਾ ਕਿਸ ਵਿੱਚ ਹੁੰਦਾ ਹੈ? ਕਿਸ ਵਿੱਚ ਹੁੰਦਾ ਬੇਟਾ? ਅਮੀਬਾ ਵਿੱਚ ਹੁੰਦਾ ਹੈ। ਕਿਹੜਾ ਮਾਦਾ ਪ੍ਰਜਨਨ ਪ੍ਰਣਾਲੀ ਦਾ ਭਾਗ ਨਹੀਂ ਹੈ? ਵੀਰਜ ਥੈਲੀ ਮਾਦਾ ਪ੍ਰਜਨਨ ਪ੍ਰਣਾਲੀ ਦਾ ਭਾਗ ਨਹੀਂ ਹੈ, ਨਰ ਪ੍ਰਜਨਨ ਪ੍ਰਣਾਲੀ ਦਾ ਭਾਗ ਹੈ। ਲਹੂ ਦਬਾਅ ਨੂੰ ਮਾਪਣ ਵਾਲਾ ਯੰਤਰ ਸਫੀਗੋ ਸਮੋਨੋਮੀਟਰ, ਪਹਿਲੀ ਆਪਸ਼ਨ ਇਹਦੇ ਲਈ ਸਹੀ ਆ ਜਾਏਗੀ। ਅਗਲਾ ਮੈਥ ਦੇ ਕੁਐਸਚਨ, ਸੰਭਾਵਨਾ ਡੈਸ਼ ਅਤੇ ਡੈਸ਼ ਦੇ ਵਿਚਕਾਰ ਹੁੰਦੀ ਹੈ। ਕਾਫੀ ਆਸਾਨ ਸੀ, ਜ਼ੀਰੋ ਅਤੇ ਇੱਕ ਦੇ ਵਿਚਕਾਰ ਹੁੰਦੀ ਹੈ। ਤ੍ਰਿਭੁਜ ਦਾ ਕੇਂਦਰਕ ਮੱਧਕਾਂ ਨੂੰ ਕਿਸ ਅਨੁਪਾਤ ਵਿੱਚ ਵੰਡਦਾ ਹੈ? ਦੋ ਅਨੁਪਾਤ ਇੱਕ ਵਿੱਚ ਵੰਡਦਾ ਹੈ। ਇਹ ਨਿਰਦੇਸ਼ ਅੰਕ ਜਿਮੈਤੀ 'ਚ ਤੁਸੀਂ ਪੜ੍ਹਿਆ ਹੋਣਾ। ਇੱਕ ਪ੍ਰਮੇਯ ਤੇ ਇੱਕ ਅਪ੍ਰਮੇਯ ਸੰਖਿਆ ਦਾ ਗੁਣਨਫਲ ਹਮੇਸ਼ਾ ਅਪ੍ਰਮੇਯ ਸੰਖਿਆ ਹੀ ਹੋਏਗੀ। ਜੇ ਟੀ ਟੈਨ ਟੀ ਫਾਈਵ ਬਰਾਬਰ ਦੋ ਸੌ ਹੋਵੇ ਤਾਂ ਏ ਪੀ ਦਾ ਸਾਂਝਾ ਅੰਤਰ ਕਿੰਨਾ ਹੋਵੇਗਾ? ਇਹਦਾ ਮਤਲਬ ਕੀ ਹੈ ਵੀ ਟੀ ਟੈਨ ਟੀ ਫਾਈਵ ਦਾ ਮਤਲਬ ਕੀ ਹੈ? ਦਸਵਾਂ ਪਦ ਤੇ ਪੰਜਵੇਂ ਪਦ ਦੀ ਘਟਾ ਆਪਾਂ ਨੂੰ ਦੋ ਸੌ ਦਿੱਤੀ ਹੈ। ਦਸਵਾਂ ਪਦ ਮਤਲਬ ਏ ਪਲੱਸ ਨੌ ਡੀ ਮਾਈਨਸ ਘਟਾ ਪੰਜਵਾਂ ਮਤਲਬ ਏ ਪਲੱਸ ਚਾਰ ਡੀ ਬਰਾਬਰ ਆਪਾਂ ਨੂੰ ਕਿੰਨਾ ਦਿੱਤਾ ਬੇਟਾ? ਦੋ ਸੌ ਦੇ। ਕਰ ਲਓ ਕੈਲਕੂਲੇਟ, ਏ ਪਲੱਸ ਨੌ ਡੀ ਮਾਈਨਸ ਏ ਮਾਈਨਸ ਚਾਰ ਡੀ ਬਰਾਬਰ ਦੋ ਸੌ। ਏ ਨਾਲ ਏ ਕੈਂਸਲ, ਨੌ ਚੋਂ ਚਾਰ ਕੱਢੇ ਵੀ ਪੰਜ ਡੀ, ਪੰਜ ਡੀ ਬਰਾਬਰ ਦੋ ਸੌ ਦੇ, ਡੀ ਬਰਾਬਰ ਦੋ ਸੌ ਬਟਾ ਪੰਜ ਹੋ ਜਾਏਗਾ। ਕਿੰਨਾ ਹੋ ਜਾਏਗਾ ਡੀ ਵੀ? ਸਾਂਝਾ ਅੰਤਰ ਚਾਲੀ ਹੋ ਜਾਏਗਾ। ਇਹਦੇ ਲਈ ਚਾਲੀ ਹੈ ਜਿਹੜੀ ਉਹ ਸਹੀ ਆਪਸ਼ਨ ਆਏਗੀ ਤੀਜੀ। ਕਿਸੇ ਮੀਨਾਰ ਦੀ ਉਚਾਈ ਅਤੇ ਇਸ ਦੇ ਪਰਛਾਵੇਂ ਦਾ ਅਨੁਪਾਤ ਵਰਗਮੂਲ ਤਿੰਨ ਅਨੁਪਾਤ ਇੱਕ ਹੈ। ਸੂਰਜ ਦਾ ਉਚਾਨ ਕੋਣ ਪਤਾ ਕਰੋ। ਮੰਨ ਲਓ ਸੂਰਜ ਇੱਥੇ ਹੈ, ਇੱਥੇ ਸੂਰਜ ਹੈ, ਠੀਕ ਹੈ, ਇੱਥੇ ਇਹ ਮੀਨਾਰ ਹੋ ਗਈ, ਠੀਕ ਹੈ ਬੇਟਾ। ਜੇ ਆਪਾਂ ਇਹਨੂੰ ਤ੍ਰਿਭੁਜ ਬਣਾ ਲਈਏ, ਆਹ ਇਹਦਾ ਪਰਛਾਵਾਂ ਹੋ ਜਾਏਗਾ, ਠੀਕ ਹੈ। ਮੈਂ ਇੱਥੇ ਲਿਖ ਦਿੰਦਾ ਏ ਬੀ ਸੀ, ਆਹ ਸੂਰਜ ਦਾ ਉਚਾਨ ਕੋਣ ਇਹ ਹੋ ਜਾਏਗਾ, ਠੀਕ ਹੈ। ਇਹ ਆਪਾਂ ਨੂੰ ਵਰਗਮੂਲ ਤਿੰਨ ਦਿੱਤਾ ਹੈ, ਇਹਨਾਂ ਦੋਵਾਂ ਦਾ ਅਨੁਪਾਤ ਇਹਨਾਂ ਦੋਵਾਂ ਦਾ ਅਨੁਪਾਤ ਆਪਾਂ ਨੂੰ ਵਰਗਮੂਲ ਤਿੰਨ ਅਨੁਪਾਤ ਇੱਕ ਦਿੱਤਾ। ਏ ਬੀ ਤੇ ਬੀ ਸੀ ਦਾ ਅਨੁਪਾਤ ਆਪਾਂ ਨੂੰ ਦਿੱਤਾ ਹੋਇਆ। ਮੀਨਾਰ ਦੀ ਉਚਾਈ ਏ ਬੀ ਹੈ ਤੇ ਇਸ ਦਾ ਪਰਛਾਵਾਂ ਬੀ ਸੀ ਹੈ। ਇਹਦਾ ਅਨੁਪਾਤ ਆਪਾਂ ਨੂੰ ਵਰਗਮੂਲ ਤਿੰਨ ਅਨੁਪਾਤ ਇੱਕ ਦਿੱਤਾ ਹੈ। ਮਤਲਬ ਆਪਾਂ ਨੂੰ ਕੀ ਦਿੱਤਾ ਵੀ? ਲੰਬ ਬਟਾ ਆਧਾਰ ਦਿੱਤਾ ਹੋਇਆ। ਤਾਂ ਲੰਬ ਬਟਾ ਆਧਾਰ ਦੇ ਕਿਹਦੇ ਕਿਹਦੇ ਬਰਾਬਰ ਹੁੰਦਾ ਲੰਬ ਬਟਾ ਆਧਾਰ? ਟੈਨ ਥੀਟਾ ਦੇ। ਟੈਨ ਥੀਟਾ ਬਰਾਬਰ ਵਰਗਮੂਲ ਤਿੰਨ, ਤਾਂ ਥੀਟਾ ਕਿੰਨਾ ਹੋਊਗਾ ਵੀ? ਕਿੰਨਾ ਹੋਏਗਾ? ਸੱਠ ਡਿਗਰੀ। ਥੀਟਾ ਕਿੰਨਾ ਹੋਏਗਾ? ਸੱਠ ਡਿਗਰੀ ਹੋਏਗਾ। ਤੀਜੀ ਆਪਸ਼ਨ ਸਹੀ ਬਣੇਗੀ। ਚਿੱਤਰ ਵਿੱਚ A B ਬਰਾਬਰ ਛੇ ਸੈਂਟੀਮੀਟਰ, B C ਬਰਾਬਰ ਸੱਤ ਸੈਂਟੀਮੀਟਰ, C D ਬਰਾਬਰ ਪੰਜ ਸੈਂਟੀਮੀਟਰ, ਤਾਂ A D ਬਰਾਬਰ, ਇਹ ਆਪਣੇ ਕੋਲੇ ਚੱਕਰ ਚੈਪਟਰ ਦੇ ਵਿੱਚ ਕੁਐਸਚਨ ਹੈ ਵੀ ਇੱਕ ਬਾਹਰਲੇ ਪਾਸੇ ਛੂੰਹਦਾ ਇੱਕ ਚਤੁਰਭੁਜ ਖਿੱਚਿਆ ਗਿਆ ਹੈ, ਤਾਂ ਉਹਦੇ ਵਿੱਚ ਆਪਾਂ ਸਿੱਧ ਕਰਦੇ ਹੁੰਦੇ ਹਾਂ ਵੀ ਸਿੱਧ ਕਰੋ A D plus B C ਬਰਾਬਰ A B plus C D। ਠੀਕ ਹੈ, A D plus B C ਬਰਾਬਰ A B plus C D। ਹੁਣ ਆਪਾਂ ਨੇ ਕੀ ਪਤਾ ਕਰਨਾ ਵੀ? ਦੇਖੋ, ਆਪਾਂ ਕੀ ਪਤਾ ਕਰਨਾ? A D ਪਤਾ ਕਰਨਾ। ਤਾਂ A D ਕਿਹਦੇ ਬਰਾਬਰ ਹੋ ਜਾਊਗਾ? A B plus C D minus B C, ਕਿਉਂਕਿ A D plus B C ਸੀ, ਉੱਧਰ ਜਾ ਕੇ ਮਾਈਨਸ ਦਾ ਹੋ ਜਾਏਗਾ। ਭਰ ਦੋ ਮੁੱਲ। A B ਦਾ ਮੁੱਲ ਕਿੰਨਾ ਵੀ? ਛੇ। C D ਦਾ ਮੁੱਲ ਕਿੰਨਾ? ਪੰਜ। B C ਦਾ ਮੁੱਲ ਕਿੰਨਾ? ਸੱਤ। ਛੇ ਪੰਜ ਗਿਆਰਾਂ ਮਾਈਨਸ ਸੱਤ, ਮਤਲਬ A D ਕਿੰਨਾ ਆਏਗਾ? ਚਾਰ ਸੈਂਟੀਮੀਟਰ ਆਏਗਾ। ਪਹਿਲੀ ਆਪਸ਼ਨ ਇਹਦੇ ਲਈ ਸਹੀ ਆਏਗੀ। ਹੇਠ ਦਿੱਤਿਆਂ ਵਿੱਚੋਂ ਕਿਹੜੀ ਸੰਖਿਆ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? ਕਿਹੜੀ ਨਹੀਂ ਹੋ ਸਕਦੀ ਵੀ? ਕੋਈ ਵੀ ਘਟਨਾ ਦੀ ਸੰਭਾਵਨਾ ਮਾਈਨਸ ਦੇ ਵਿੱਚ ਨਹੀਂ ਹੋ ਸਕਦੀ, ਤਾਂ ਇਹਦੇ ਲਈ ਸਹੀ ਆਪਸ਼ਨ ਮਾਈਨਸ ਜ਼ੀਰੋ ਪੁਆਇੰਟ ਛੇ ਆਏਗਾ। ਸਮੀਕਰਨ ਪ੍ਰਣਾਲੀ ਦੇ ਜੋੜੇ x ਦੋ y ਪੰਜ ਬਰਾਬਰ ਜ਼ੀਰੋ, ਮਾਈਨਸ ਤਿੰਨ x minus ਛੇ y plus ਇੱਕ ਬਰਾਬਰ ਜ਼ੀਰੋ ਦੇ ਹਮੇਸ਼ਾ ਕਿਹੜੇ ਹੱਲ ਨੇ, ਆਪਾਂ ਦੱਸਣੇ ਆ। ਤਾਂ ਆਪਾਂ ਪਹਿਲਾਂ ਕੋਫੀਸ਼ੀਐਂਟ ਕੰਪੇਅਰ ਕਰ ਲਾਂਗੇ, ਗੁਣਾਂਕ ਦੇਖ ਲਾਂਗੇ ਇਹਨਾਂ ਦਾ। ਪਹਿਲੇ ਲਈ ਕਿੰਨਾ ਆ ਜਾਊਗਾ ਵੀ? ਦੂਜੇ ਲਈ ਵੀ ਦੋ ਬਟਾ ਮਾਈਨਸ ਛੇ, ਮਤਲਬ ਇੱਕ ਬਟਾ ਮਾਈਨਸ ਤਿੰਨ ਆ ਜਾਏਗਾ। ਤੀਜਾ ਆ ਜਾਏਗਾ ਪੰਜ ਬਟਾ ਇੱਕ, ਇਹ ਇਹਦੇ ਬਰਾਬਰ ਨਹੀਂ, ਮਤਲਬ ਪਹਿਲੇ ਦੋ ਤਾਂ ਬਰਾਬਰ ਹੈ, ਤੀਜਾ ਬਰਾਬਰ ਨਹੀਂ ਹੈਗਾ। ਮਤਲਬ A one ਬਟਾ A to ਬਰਾਬਰ ਹੈ B one ਬਟਾ B to, ਪਰ ਉਹ C one ਬਟਾ C to ਦੇ ਬਰਾਬਰ ਨਹੀਂ ਹੈ। A one ਬਟਾ A to ਬਰਾਬਰ B one ਬਟਾ B to, ਇਹ C one ਬਟਾ C to ਦੇ ਬਰਾਬਰ ਨਹੀਂ ਹੈ। ਜਦੋਂ ਇਹ ਕੰਡੀਸ਼ਨ ਹੁੰਦੀ ਹੈ ਤਾਂ ਕਿਹੜੀਆਂ ਰੇਖਾਵਾਂ ਬਣ ਜਾਂਦੀਆਂ ਬੇਟਾ? ਸਮਾਂਤਰ ਰੇਖਾਵਾਂ ਬਣ ਜਾਂਦੀਆਂ ਅਤੇ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਤਾਂ ਇਸ ਸਮੀਕਰਨ ਜੋੜੇ ਦਾ ਕੋਈ ਹੱਲ ਨਹੀਂ ਹੈ। ਅੰਕਗਣਿਤਕ ਲੜੀ ਦਾ ਸਾਂਝਾ ਅੰਤਰ ਕੀ ਹੈ? ਇਹ ਵੀ ਸੌਖਾ ਹੀ ਹੈ। ਇਹਦੇ ਵਿੱਚ ਵੀ ਆਪਾਂ ਨੂੰ ਅਠਾਰਾਂ ਤੇ ਚੌਦਾਂ, ਅਠਾਰ੍ਹਵੇਂ ਤੇ ਚੌਦ੍ਹਵੇਂ ਪਦ ਦੀ ਮਾਈਨਸ ਹੈ ਜਿਹੜੀ ਉਹ ਬੱਤੀ ਦਿੱਤੀ ਹੋਈ ਆ। ਅਠਾਰਾਂ ਮਤਲਬ A plus ਸਤਾਰਾਂ D, ਚੌਦਾਂ ਮਤਲਬ ਤੇਰਾਂ ਡੀ। ਮੈਂ ਪਹਿਲੇ ਹੀ ਘਟਾਤਾ, ਮਾਈਨਸ ਲਿਖਤਾ। ਇਹ ਆਪਾਂ ਨੂੰ ਕਿੰਨਾ ਦਿੱਤਾ? ਬੱਤੀ। ਇਹ ਨਾਲ ਇਹ ਕੈਂਸਲ, ਸਤਾਰਾਂ ਚੋਂ ਤੇਰਾਂ ਕੱਢੇ ਬੇਟਾ, ਚਾਰ ਡੀ ਬਰਾਬਰ ਬੱਤੀ, ਮਤਲਬ ਡੀ ਬਰਾਬਰ ਬੱਤੀ ਬਟਾ ਚਾਰ, ਅੱਠ ਚੌਕ ਬੱਤੀ। ਤਾਂ ਸਾਂਝਾ ਅੰਤਰ ਕਿੰਨਾ ਆ ਜਾਏਗਾ ਬੇਟਾ? ਅੱਠ ਆ ਜਾਏਗਾ। ਲਈ ਸਹੀ ਆਪਸ਼ਨ ਹੈ ਜਿਹੜੀ ਅੱਠ ਆਏਗੀ। ਜੇਕਰ sin theta plus cosecant theta ਬਰਾਬਰ ਦੋ, ਤਾਂ sin square theta plus cosecant square theta ਬਰਾਬਰ ਹੈ। Sin theta plus cosecant theta ਬਰਾਬਰ ਆਪਾਂ ਨੂੰ ਕਿੰਨਾ ਦਿੱਤਾ? ਦੋ। ਸਕੁਅਰ ਕਰ ਦੋ ਦੋਨੇ ਪਾਸੇ, ਤਾਂ ਕੀ ਬਣ ਜਾਏਗਾ ਵੀ sin square theta plus cosecant square theta plus ਦੋ sin theta cosecant theta ਬਰਾਬਰ ਚਾਰ। ਠੀਕ ਹੈ, ਸਾਈਨ ਤੇ ਕੋਸੀਕੈਂਟ ਇੱਕ ਦੂਜੇ ਦਾ ਉਲਟ ਹੁੰਦੇ ਆ, ਕੱਟੇ ਜਾਣਗੇ। ਆਹ ਆਪਾਂ ਨੂੰ ਚਾਹੀਦਾ ਇਹਦਾ ਮੁੱਲ। ਠੀਕ ਹੈ, ਬਾਕੀ ਪਰਲੇ ਪਾਸੇ ਲੈ ਜਾਓ। ਇਧਰਲੇ ਪਾਸੇ ਕੀ ਹੈ ਵੀ ਚਾਰ ਆ, ਇੱਕ ਹੀ ਹੋ ਗਿਆ ਕੱਟ ਕੇ, ਤਾਂ ਉਹ ਉੱਧਰ ਜਾ ਕੇ ਮਾਈਨਸ ਹੋ ਜਾਏਗਾ ਜਿਹੜਾ ਦੋ ਹੈ, ਤਾਂ ਚਾਰ 'ਚੋਂ ਦੋ ਘਟਾਏ ਦੋ। Sin square theta plus cosecant square theta ਬਰਾਬਰ ਕਿਹਦੇ ਆ ਜਾਏਗਾ? ਦੋ ਦੇ ਆ ਜਾਏਗਾ। ਤੀਜੀ ਆਪਸ਼ਨ ਸਹੀ ਬਣੇਗੀ। ਦੋ ਚੱਕਰਾਕਾਰ ਖੇਤਾਂ ਦੇ ਖੇਤਰਫਲਾਂ ਦਾ ਅਨੁਪਾਤ ਆਪਾਂ ਨੂੰ ਦਿੱਤਾ ਹੈ। ਦੇਖੋ ਇੱਧਰੋਂ, the area of two circular fields are in the ratio sixteen ratio forty nine। ਠੀਕ ਹੈ, ਦੋ ਚੱਕਰਾਕਾਰ ਖੇਤਾਂ ਦੇ ਖੇਤਰਫਲਾਂ ਦਾ ਅਨੁਪਾਤ ਸੋਲਾਂ ਅਨੁਪਾਤ ਉਣੰਜਾ ਹੈ। ਜੇਕਰ ਵੱਡੇ ਖੇਤ ਦਾ ਅਰਧ ਵਿਆਸ ਚੌਦਾਂ ਸੈਂਟੀਮੀਟਰ ਤਾਂ ਛੋਟੇ ਖੇਤ ਦਾ ਅਰਧ ਵਿਆਸ ਪਤਾ ਕਰੋ। ਤਾਂ ਜੇ ਆਪਾਂ ਥੱਲੇ ਛੋਟਾ ਲਿਖ ਲਈਏ ਪਾਈ ਆਰ ਸਕੁਅਰ, ਦੂਜੇ ਦਾ ਕੀ ਬਣੇਗਾ ਵੀ ਖੇਤਰਫਲ pi r square, capital R ਕਿੰਨਾ ਦਿੱਤਾ ਆਪਾਂ ਨੂੰ? ਸੋਲਾਂ ਬਟਾ ਉਣੰਜਾ ਦਿੱਤਾ। ਪਾਈ ਨਾਲ ਪਾਈ ਕੈਂਸਲ, ਤਾਂ ਆਰ ਸਕੁਅਰ ਬਰਾਬਰ ਕਿਹਦੇ ਬਣ ਜਾਏਗਾ? ਸੋਲਾਂ ਬਟਾ ਉਣੰਜਾ। ਵੱਡਾ ਆਰ, ਕੈਪੀਟਲ ਆਰ ਆਪਾਂ ਨੂੰ ਵੱਡੇ ਖੇਤ ਦਾ ਅਰਧ ਵਿਆਸ ਆਪਾਂ ਨੂੰ ਚੌਦਾਂ ਦਿੱਤਾ, ਤਾਂ ਆਪਾਂ ਖੋਲ੍ਹਤਾ ਚੌਦਾਂ ਗੁਣਾ ਚੌਦਾਂ, ਸੱਤ 'ਤੇ ਕੱਟ ਦਿੰਦੇ ਹਾਂ, ਸੱਤ ਸੱਤ ਉਣੰਜਾ, ਸੱਤ ਦੂਣੀ ਚੌਦਾਂ, ਫਿਰ ਸੱਤ 'ਤੇ ਕੱਟ ਦਿੰਦੇ ਹਾਂ, ਸੱਤ ਦੂਣੀ ਚੌਦਾਂ। ਮਤਲਬ ਆਰ ਸਕੁਅਰ ਕਿਹਦੇ ਬਰਾਬਰ ਬਣ ਜਾਏਗਾ ਬੇਟਾ? ਚੌਂਹਠ ਦੇ। ਆਰ ਸਕੁਅਰ ਬਰਾਬਰ ਚੌਂਹਠ, ਤਾਂ ਅਰਧ ਵਿਆਸ ਆਰ ਬਰਾਬਰ ਅੱਠ ਸੈਂਟੀਮੀਟਰ। ਜਿਹੜਾ ਛੋਟਾ ਖੇਤ ਹੈ ਉਹਦਾ ਅਰਧ ਵਿਆਸ ਕਿੰਨਾ ਆ ਜਾਏਗਾ? ਅੱਠ ਸੈਂਟੀਮੀਟਰ ਆ ਜਾਏਗਾ। ਅਗਲਾ, ਜੇਕਰ O A V ਬਰਾਬਰ ਬੱਤੀ ਡਿਗਰੀ ਤਾਂ A C V ਬਰਾਬਰ ਪਤਾ ਕਰੋ। ਇਹ ਆਪਣੇ ਐਗਜ਼ਾਮਪਲ ਹੈ, ਐਗਜ਼ਾਮਪਲ ਨੰਬਰ ਦੋ ਚੱਕਰ ਚੈਪਟਰ ਦੇ ਵਿੱਚ, ਜਿਹਦੇ ਵਿੱਚ ਆਪਾਂ ਪ੍ਰੂਫ ਕਰਦੇ ਹੁੰਦੇ ਸੀ ਵੀ ਪ੍ਰੂਫ ਕਰੋ ਕੋਣ P T Q ਬਰਾਬਰ ਦੋ ਟਾਈਮ ਕੋਣ O P Q। ਉਹਦੇ ਨਾਲ ਦਾ ਕੁਐਸਚਨ ਆਪਾਂ ਨੂੰ ਇਹਦੀ ਵੈਲਿਊ ਦਿੱਤੀ ਹੋਈ ਹੈ ਇੱਥੇ ਇੱਥੇ ਇਹਦਾ ਨਾਂ O A V ਲਿਖਿਆ ਹੋਇਆ ਅਤੇ P T Q ਦਾ ਮਤਲਬ ਕੀ ਹੈ ਇੱਥੇ A C B ਹੈ, ਤਾਂ ਆਪਾਂ ਦੋ ਨਾਲ ਗੁਣਾ ਕਰ ਦਾਂਗੇ। ਕੋਣ A C B ਬਰਾਬਰ ਦੋ ਗੁਣਾ ਬੱਤੀ, ਮਤਲਬ ਕਿੰਨਾ ਆ ਜਾਏਗਾ ਬੇਟਾ? ਚੌਂਹਠ ਡਿਗਰੀ ਆ ਜਾਏਗਾ। ਤੀਜੀ ਆਪਸ਼ਨ ਇਹਦੇ ਲਈ ਸਹੀ ਬਣੇਗੀ।
ਤ੍ਰਿਭੁਜ ਪੀ ਕਿਊ ਆਰ ਤੇ Q S T Q S T ਦੋ ਸਮਭੁਜੀ ਤ੍ਰਿਭੁਜਾਂ ਇਸ ਪ੍ਰਕਾਰ ਹਨ ਕਿ ਐਸ ਭੁਜਾ ਕਿਊ ਆਰ ਦਾ ਮੱਧ ਬਿੰਦੂ ਹੈ। ਤ੍ਰਿਭੁਜਾਂ ਪੀ ਕਿਊ ਆਰ ਅਤੇ ਕਿਊ ਐਸ ਟੀ ਦਾ ਖੇਤਰਫਲਾਂ ਦਾ ਅਨੁਪਾਤ ਹੈ। ਦੇਖੋ ਬੇਟਾ, ਬਹੁਤ ਸਿੰਪਲ ਹੈ ਵੀ ਆਪਾਂ ਇਹ ਦੱਸਣਾ ਵੀ ਇਹਨਾਂ ਦੇ ਖੇਤਰਫਲਾਂ ਦਾ ਅਨੁਪਾਤ ਕੀ ਹੋਏਗਾ। ਦੇਖੋ, ਜੇ ਆਪਾਂ ਬਣਾ ਲਈਏ ਪੀ ਕਿਊ ਆਰ ਨੂੰ ਬਣਾ ਲੈਣਾ, ਸਮਭੁਜੀ ਤ੍ਰਿਭੁਜ ਪੀ ਕਿਊ ਆਰ ਵੀ ਪੀ ਕਿਊ ਆਰ। ਹੁਣ ਜਿਹੜਾ ਐਸ ਆ ਉਹ ਕਿਊ ਆਰ ਦਾ ਮੱਧ ਬਿੰਦੂ ਹੈ, ਉਹ ਵੀ ਸਮਭੁਜੀ ਤ੍ਰਿਭੁਜ ਹੈ, ਠੀਕ ਹੈ। ਹੁਣ ਜੇ ਇਹਦੀ ਭੁਜਾ ਆਪਾਂ ਏ ਲੈ ਲਈਏ ਛੋਟੀ ਦੀ ਭੁਜਾ, ਤਾਂ ਇਹਦੀ ਪੀ ਕਿਊ ਆਰ ਤ੍ਰਿਭੁਜ ਦੀ ਇੱਕ ਭੁਜਾ ਕੀ ਹੋ ਜੂਗੀ? ਦੋ ਏ ਹੋ ਜੂਗੀ, ਠੀਕ ਹੈ। ਤਾਂ ਆਪਾਂ ਇਹਨਾਂ ਦੇ ਖੇਤਰਫਲਾਂ ਦਾ ਅਨੁਪਾਤ ਦੇਖਦੇ ਹਾਂ ਹੁਣ। ਪੀ ਕਿਊ ਆਰ ਦੇ ਖੇਤਰਫਲਾਂ ਦਾ ਅਨੁਪਾਤ, ਖੇਤਰਫਲ ਕਿਹਦੇ ਬਰਾਬਰ ਹੁੰਦਾ ਵੀ? ਵਰਗਮੂਲ ਤਿੰਨ ਬਟਾ ਚਾਰ ਕੈਪੀਟਲ ਏ ਸਕੁਅਰ, ਥੱਲੇ ਵੀ ਵਰਗਮੂਲ ਤਿੰਨ ਬਟਾ ਚਾਰ ਸਮਾਲ ਏ ਸਕੁਅਰ, ਠੀਕ ਹੈ। ਵਰਗਮੂਲ ਤਿੰਨ ਬਟਾ ਚਾਰ ਨਾਲ ਕੈਂਸਲ, ਮਤਲਬ ਏ ਸਕੁਅਰ ਬਟਾ capital A small a square. Small a square the capital A square ਨਾਲ ਕੀ ਰਿਲੇਸ਼ਨ ਹੈ ਵੀ ਏ ਨਾਲ ਕੀ ਰਿਲੇਸ਼ਨ ਹੈ ਵੀ ਕੈਪੀਟਲ ਏ ਹੈ ਜਿਹੜੀ ਵੱਡੀ ਤ੍ਰਿਭੁਜ ਦੀ ਭੁਜਾ, ਛੋਟੀ ਤ੍ਰਿਭੁਜ ਦੀ ਭੁਜਾ ਦਾ ਕੀ ਹੈ? ਦੋ ਗੁਣਾ, ਮਤਲਬ ਦੋ ਏ ਲਿਖਾਂਗੇ ਇਹਨੂੰ। ਤਾਂ ਏ ਸਕੁਅਰ ਨੂੰ ਮੈਂ ਕਿਵੇਂ ਲਿਖ ਦੂੰਗਾ? ਦੋ ਏ ਸਕੁਅਰ, ਮਤਲਬ ਚਾਰ ਏ ਸਕੁਅਰ ਬਟਾ ਏ ਸਕੁਅਰ। ਏ ਸਕੁਅਰ ਨਾਲ ਏ ਸਕੁਅਰ ਕੈਂਸਲ, ਮਤਲਬ ਚਾਰ ਬਟਾ ਇੱਕ। ਜੇ ਆਪਾਂ ਅਨੁਪਾਤ ਦੀ ਗੱਲ ਕਰੀਏ ਕਿਵੇਂ ਲਿਖਾਂਗੇ? ਚਾਰ ਅਨੁਪਾਤ ਇੱਕ ਲਿਖਾਂਗੇ, ਠੀਕ ਹੈ ਬੇਟਾ। ਸਿੰਪਲ ਸੀਗਾ। ਦੇਖੋ, ਇਹਦੀ ਭੁਜਾ ਆਪਾਂ ਕੈਪੀਟਲ ਏ ਲੈ ਲਈ ਵੱਡੀ ਤ੍ਰਿਭੁਜ ਦੀ, ਇਹਦੀ ਸਮੋਲ ਏ ਲੈ ਲਈ। ਜਿਹੜੀ ਸਮੋਲ ਏ ਹੈ ਉਹ ਵੱਡੀ ਭੁਜਾ ਦਾ ਅੱਧ ਹੈ, ਠੀਕ ਹੈ। ਉਹਨਾਂ ਨੇ ਕਿਹਾ ਨਾ ਵੀ ਮੱਧ ਬਿੰਦੂ ਹੈ, ਮਤਲਬ ਕੈਪੀਟਲ ਏ ਸਮੋਲ ਏ ਦਾ ਕੀ ਰਿਲੇਸ਼ਨ ਹੈ? ਏ ਬਰਾਬਰ ਦੋ ਏ। ਖੇਤਰਫਲਾਂ ਦਾ ਅਨੁਪਾਤ ਦੇਖ ਲਿਆ, ਰੂਟ ਤਿੰਨ ਬਟਾ ਚਾਰ capital A square root ਤਿੰਨ ਬਟਾ ਚਾਰ ਸਮੋਲ ਏ ਸਕੁਅਰ। ਕੱਟ ਕੇ ਆ ਗਿਆ a square small a square, value put ਕਰਤੀ, ਏ ਸਕੁਅਰ ਕੈਂਸਲ, ਚਾਰ ਬਟਾ ਇੱਕ, ਮਤਲਬ ਚਾਰ ਅਨੁਪਾਤ ਇੱਕ ਆ ਜਾਏਗਾ, ਠੀਕ ਹੈ ਬੇਟਾ। ਇਹਦੇ ਲਈ ਜਿਹੜੀ ਸਹੀ ਆਪਸ਼ਨ ਆਏਗੀ ਤੀਜੀ ਆਏਗੀ, ਚਾਰ ਅਨੁਪਾਤ ਇੱਕ। ਸਮਭੁਜੀ ਤਿਕੋਣ ਦਾ ਲੰਬ ਕਿਹਦੇ ਬਰਾਬਰ ਹੁੰਦਾ? ਤਾਂ ਸਭ ਨੂੰ ਪਤਾ ਹੀ ਹੋਣਾ, ਵਰਗਮੂਲ ਤਿੰਨ ਬਟਾ ਦੋ ਭੁਜਾ, ਜਾਂ ਆਪਾਂ ਕੀ ਬੋਲਦੇ ਨੇ, ਵਰਗਮੂਲ ਤਿੰਨ ਬਟਾ ਦੋ ਏ, ਠੀਕ ਹੈ। ਦੋ ਘਾਤੀ ਸਮੀਕਰਨ ਦੋ ਐਕਸ ਦੀ ਦੋ ਮਾਈਨਸ ਪੰਜ ਐਕਸ ਪਲੱਸ ਇੱਕ ਬਰਾਬਰ ਜ਼ੀਰੋ ਦੇ ਕੀ ਮੁੱਲ ਨੇ ਆਪਾਂ ਦੇਖਣੇ ਆ। A ਬਰਾਬਰ ਦੋ, b ਬਰਾਬਰ ਆਪਣੇ ਕੋਲ ਮਾਈਨਸ ਪੰਜ ਆ ਜਾਏਗਾ, c ਬਰਾਬਰ ਇੱਕ ਆ ਜਾਏਗਾ। ਡਿਸਕ੍ਰਿਮੀਨੈਂਟ ਬਰਾਬਰ b square minus ਚਾਰ ਏ ਸੀ। B square ਬੇਟਾ ਕਿੰਨਾ? B square ਮਤਲਬ ਪੱਚੀ ਮਾਈਨਸ ਚਾਰ ਏ ਸੀ, ਚਾਰ ਦੂਣੀ ਅੱਠ, ਇੱਕ ਨਾਲ ਗੁਣਾ ਕਰਾਂਗੇ ਅੱਠ ਹੀ ਬਣ ਜਾਏਗਾ। ਪੱਚੀ ਚੋਂ ਅੱਠ ਕੱਢੇ ਸਤਾਰਾਂ, ਪੋਜ਼ੀਟਿਵ ਆ ਗਿਆ ਨਾ ਡਿਸਕ੍ਰਿਮੀਨੈਂਟ। ਜੇ ਡਿਸਕ੍ਰਿਮੀਨੈਂਟ ਦੀ ਵੈਲਿਊ ਧਨਾਤਮਕ ਆ ਜਾਂਦੀ ਹੈ, ਪੋਜ਼ੀਟਿਵ ਆ ਜਾਂਦੀ ਹੈ, ਤਾਂ ਮੂਲ ਵਾਸਤਵਿਕ ਵੀ ਹੁੰਦੇ ਨੇ ਅਤੇ ਅਲੱਗ-ਅਲੱਗ ਹੁੰਦੇ ਨੇ, ਠੀਕ ਹੈ। ਪਹਿਲੀ ਆਪਸ਼ਨ ਸਹੀ ਬਣੇਗੀ, ਮੂਲ ਵਾਸਤਵਿਕ ਨੇ ਅਤੇ ਅਸਮਾਨ ਨੇ, ਮਤਲਬ ਅਲੱਗ-ਅਲੱਗ ਨੇ। ਅੱਗੇ ਬਿੰਦੂ ਮਾਈਨਸ ਚਾਰ ਤਿੰਨ ਦੀ ਮੂਲ ਬਿੰਦੂ ਤੋਂ ਦੂਰੀ ਪਤਾ ਦੂਰੀ ਪਤਾ ਕਰਨੀ ਹੈ ਬੇਟਾ ਆਪਾਂ ਮੂਲ ਬਿੰਦੂ ਤੋਂ। ਮੂਲ ਬਿੰਦੂ ਜ਼ੀਰੋ ਜ਼ੀਰੋ। ਫਾਰਮੂਲਾ ਲਾ ਦਾਂਗੇ x two minus x one square, ਮਤਲਬ ਜ਼ੀਰੋ ਮਾਈਨਸ ਚਾਰ ਸਕੁਅਰ ਪਲੱਸ ਜ਼ੀਰੋ ਮਾਈਨਸ ਤਿੰਨ ਸਕੁਅਰ। ਇਹ ਤਾਂ ਮਾਈਨਸ ਮਾਈਨਸ ਪਲੱਸ ਹੀ ਹੋ ਜੂ, ਮਤਲਬ ਚਾਰ ਸਕੁਅਰ ਪਲੱਸ ਮਾਈਨਸ ਤਿੰਨ ਸਕੁਅਰ, ਮਤਲਬ ਸੋਲਾਂ ਪਲੱਸ ਦਾ ਨੌ, ਵਰਗਮੂਲ ਸੋਲਾਂ ਤੇ ਨੌ ਵੀ ਪੱਚੀ, ਵਰਗਮੂਲ ਪੱਚੀ ਕਿਹਦੇ ਬਰਾਬਰ ਹੁੰਦਾ? ਪੰਜ। ਤਾਂ ਦੂਰੀ ਕਿੰਨੀ ਹੋ ਜੂਗੀ ਮੂਲ ਬਿੰਦੂ ਤੋਂ? ਪੰਜ ਇਕਾਈਆਂ, ਤੀਜੀ ਆਪਸ਼ਨ। ਦਸ ਦੇ ਗੁਣਜਾਂ ਦਾ ਮੱਧਮਾਨ ਕੀ ਹੋਏਗਾ? ਇਹ ਗਲਤ ਲਿਖਿਆ, ਗੁਣਨਖੰਡ ਲਿਖਣਾ ਸੀ ਇੱਥੇ। What is the mean of all factors of ten? Mean of all factor, ਮੱਧਮਾਨ ਪਤਾ ਕਰਨਾ, ਗੁਣਜ ਨਹੀਂ ਆਉਣਾ ਸੀ, ਗੁਣਨਖੰਡ ਆਉਣਾ ਸੀ। ਠੀਕ ਹੈ, ਇੱਥੇ ਫੈਕਟਰ ਲਿਖਿਆ ਤਾਂ ਗੁਣਨਖੰਡ ਦੇਖ ਲੈਂਦੇ ਹਾਂ। ਇੱਕ, ਦੋ, ਪੰਜ ਤੇ ਦਸ, ਇਹ ਗੁਣਨਖੰਡ ਨੇ ਦਸ ਦੇ, ਇਹ ਗੁਣਨਖੰਡ ਨੇ ਦਸ ਦੇ। ਇਹਨਾਂ ਦਾ ਆਪਾਂ ਮੱਧਮਾਨ ਪਤਾ ਕਰਨਾ। ਪਹਿਲਾਂ ਤਾਂ ਜੋੜ ਕਰ ਲਓ, ਤਿੰਨ ਤੇ ਪੰਜ ਅੱਠ ਤੇ ਦਸ ਅਠਾਰਾਂ, ਅਠਾਰਾਂ ਵਟਾ ਚਾਰ, ਮਤਲਬ ਅਠਾਰਾਂ ਨੂੰ ਆਪਾਂ ਚਾਰ ਨਾਲ ਭਾਗ ਕਰਨੀ ਹੈ, ਕਰ ਦਿਓ। ਚੌਕੀ ਚੌਕੀ ਸੋਲਾਂ, ਬਚ ਗਿਆ ਦੋ, ਲੱਗਿਆ ਪੁਆਇੰਟ ਇੱਧਰੋਂ, ਵੀਹ ਹੋ ਗਿਆ, ਚਾਰ ਪੰਜ ਵੀਹ, ਤਾਂ ਕਿੰਨਾ ਆ ਜਾਏਗਾ ਬੇਟਾ? ਚਾਰ ਪੁਆਇੰਟ ਪੰਜ। ਮੱਧਮਾਨ ਕਿੰਨਾ ਆ ਜਾਏਗਾ ਇਹਨਾਂ ਦਾ? ਚਾਰ ਪੁਆਇੰਟ ਪੰਜ ਆ ਜਾਏਗਾ। ਉਦੋਂ ਅਗਲਾ ਕੁਐਸਚਨ, ਇਹਦੇ ਵਿੱਚ x ਦਾ ਮੁੱਲ ਪਤਾ ਕਰਨਾ, ਪਰ ਇਹ ਰਕਮ ਆ ਜਿਹੜੀ ਉਹ ਸਹੀ ਨਹੀਂ ਹੈ, ਇਹਦੇ ਵਿੱਚ ਕੋਈ ਬਰਾਬਰ ਦਾ ਨਿਸ਼ਾਨ ਨਹੀਂ, ਸਮੀਕਰਨ ਸੰਤੁਸ਼ਟ ਨਹੀਂ ਕਰਦਾ, ਉਹ ਸਮੀਕਰਨ ਕੋਈ ਬਣ ਨਹੀਂ ਰਹੀ, ਇਸ ਲਈ ਇਹ ਗਲਤ ਹੈ, ਇਹਦਾ ਤੁਹਾਨੂੰ ਗ੍ਰੇਸ ਮਿਲੇਗੀ। ਇੱਕ ਸੌ ਉਣੰਜਾ, ਕੇ ਦੀ ਕੀਮਤ ਪਤਾ ਕਰੋ ਜਦੋਂ ਸਮੀਕਰਨ ਦੋ ਐਕਸ ਪਲੱਸ ਤਿੰਨ ਵਾਈ ਬਰਾਬਰ ਪੰਜ, ਚਾਰ ਐਕਸ ਪਲੱਸ ਕੇ ਵਾਈ ਬਰਾਬਰ ਦਸ ਦੇ ਅਨੰਤ ਹੱਲ ਹੋਣ। ਜਦੋਂ ਬੇਟਾ ਅਨੰਤ ਹੱਲ ਹੁੰਦੇ ਨੇ ਤਾਂ ਉਹਨਾਂ ਦੀ ਜਿਹੜੀ ਆਪਾਂ ਰੇਸ਼ੋ ਲੈਂਦੇ ਹੁੰਦੇ ਹਾਂ, ਏ ਵਨ ਵਟਾ ਏ ਟੂ ਬਰਾਬਰ ਹੁੰਦੀ ਆ ਬੀ ਵਨ ਵਟਾ ਬੀ ਟੂ ਦੇ, which is equal to C one ਵਟਾ ਸੀ ਟੂ। ਇਹ ਤਿੰਨੇ ਇਕੁਅਲ ਹੋ ਜਾਂਦੇ ਨੇ, ਬਰਾਬਰ ਕਰ ਦਿੰਦੇ ਹਾਂ ਆਪਾਂ। ਇੱਥੇ ਦੋ ਹੈ, ਇੱਥੇ ਚਾਰ ਹੈ, ਮਤਲਬ ਦੋ ਵਟਾ ਚਾਰ ਬਰਾਬਰ ਤਿੰਨ ਵਟਾ ਕੇ ਦੇ। ਇੱਥੇ ਅੱਗੇ ਤਿੰਨ ਹੈ, ਇੱਥੇ ਕੇ ਹੈ, ਤਾਂ ਕਿੰਨਾ ਲਿਖ ਦਾਂਗੇ ਵੀ ਦੋ ਕੇ ਕ੍ਰਾਸ ਗੁਣਾ ਕਰ ਦਾਂਗੇ ਬਰਾਬਰ ਬਾਰਾਂ ਦੇ, ਕੇ ਬਰਾਬਰ ਬਾਰਾਂ ਬਟਾ ਦੋ, ਮਤਲਬ ਕਿੰਨਾ ਹੋ ਜਾਏਗਾ ਕੱਟ ਕੇ ਛੇ ਦੇ। ਜੇ ਕੇ ਛੇ ਹੋਊਗਾ ਤਾਂ ਇਹਨਾਂ ਦੇ ਅਨੰਤ ਹੱਲ ਹੋ ਜਾਣਗੇ। ਇਸ ਲਈ ਆਪਸ਼ਨ ਕਿਹੜੀ ਸਹੀ ਆਏਗੀ? ਛੇ। ਦੋ ਲਗਾਤਾਰ ਸੰਪੂਰਨ ਸੰਖਿਆਵਾਂ ਦਾ ਗੁਣਨਫਲ ਹਮੇਸ਼ਾ ਦੋ ਨਾਲ ਭਾਗਯੋਗ ਹੁੰਦਾ। ਕਰਕੇ ਵੇਖ ਲੈਂਦੇ ਹਾਂ ਆਪਾਂ। ਮੰਨ ਲਓ ਇਹ ਲਿਖ ਲਈ ਮੈਂ, ਗੁਣਨਫਲ ਕੀ ਕੀ ਕਰ ਲਓ ਵੀ ਪੰਜ ਛੇ ਤੀਹ, ਤੀਹ ਦੋ ਨਾਲ ਵੰਡਿਆ ਜਾਊਗਾ। ਕੋਈ ਵੀ ਦੋ ਲਗਾਤਾਰ ਸੰਪੂਰਨ ਸੰਖਿਆਵਾਂ ਲਾਵਾਂਗੇ, ਉਹ ਹਮੇਸ਼ਾ ਦੋ ਨਾਲ ਭਾਗਯੋਗ ਹੋਣਗੀਆਂ। ਠੀਕ ਹੈ ਬੇਟਾ, ਇਹ ਸੀ ਤੁਹਾਡਾ P S T S C ਜਿਹੜਾ ਤੁਹਾਡਾ ਦੋ ਹਜ਼ਾਰ ਇੱਕੀ ਤਿੰਨ ਤਰੀਕ ਨੂੰ ਹੋਇਆ, ਉਹਦੇ ਵਿੱਚੋਂ ਸਾਇੰਸ ਔਰ ਮੈਥ ਵਾਲਾ ਪੋਰਸ਼ਨ। ਮੈਨੂੰ ਉਮੀਦ ਆ ਤੁਹਾਡੇ ਜਿਹੜੇ ਸਾਰੇ ਕੁਐਸਚਨ ਉਹ ਸਹੀ ਹੋਣਗੇ। Thank you ਬੇਟਾ।